ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦਾ ਤੋਹਫਾ ਹੀ ਲੈ ਕੇ ਆਂਦਾ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਇਕਿਆਸੀ ਚਾਰ ਪੈਂਹਠ ਛਿਆਲੀ ਸੱਤ ਸੌ ਤੀਹ।
ਠੀਕ ਹੈ ਵੀਰੇ, ਘਰ ਦੀ ਹੈ ਜੀ ਕੱਟੀ ਇਹ?
ਹਾਂਜੀ ਬਾਈ, ਆਪਾਂ ਛੋਟੀ ਹੁੰਦੀ ਲਈ ਸੀ, ਘਰ ਦੀ ਹੈ ਜੀ ਇਹ।
ਠੀਕ ਹੈ ਵੀਰੇ, ਉਮਰ ਕਿੰਨੀ ਕੁ ਹੋਊ ਜੀ ਇਹਦੀ?
ਹਾਂਜੀ। ਇਹ ਬਾਈ ਚੌਦਾਂ ਕੁ ਮਹੀਨੇ ਦੀ ਹੋਊਗੀ ਜੀ।
ਛੋਟਾ ਬੱਚਾ ਹੀ ਆ ਹਜੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਬਾਕੀ ਚੰਗੀ ਆ, ਪਿਓਰ ਨੀਲੀ ਰਾਵੀ ਚ ਪੈਂਦੀ। ਕੋਈ ਸੀਮਨ ਰਿਕਾਰਡ ਇਹਦਾ ਮਿਲਿਆ ਜੀ ਕੋਈ ਐਵੇਂ ਆਪਾਂ?
ਨਹੀਂ ਫਿਰ ਪਤਾ ਨਹੀਂ। ਹਾਂ, ਦੁੱਧ ਸੀਗਾ ਇਹਦੀ ਮਾਂ ਥੱਲੇ ਤੇਰਾਂ ਚੌਦਾਂ ਕਿੱਲੋ।
ਅੱਛਾ, ਉਹ ਆਪਣੀ ਦੇਖੀ ਹੋਈ ਹੈ ਜੀ।
ਹਾਂਜੀ ਹਾਂ, ਦੇਖੀ ਵੀ ਹੈ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਦੱਸਦਾ ਕਿ ਆਪਾਂ ਛੋਟਾ ਬੱਚਾ ਲਿਆਂਦਾ ਸੀਗਾ ਤੇ ਇਸ ਵਕਤ ਜਿਹੜੀ ਉਮਰ ਹੈਗੀ, ਅੰਦਰ ਅੰਦਰ ਹੀ ਤੋਰ ਲਿਓ ਜੀ, ਕੋਈ ਗੱਲ ਨਹੀਂ। ਇਸ ਵਕਤ ਜਿਹੜੀ ਉਮਰ ਹੈਗੀ ਆ ਹੁਣ ਚੌਦਾਂ ਮਹੀਨੇ ਆ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਮੱਥੇ 'ਚ ਬੱਲ ਆ। ਬਾਕੀ ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਬੰਨ ਲਈ ਵੀਰੇ ਇੱਥੇ। ਗੋਲ ਪਿੱਠ ਪੁੜਾ, ਜਾਣੀ ਸਾਂਭਣ ਵਾਲੀ ਚੀਜ਼ ਆ। ਜਿਹੜਾ ਵੀਰ ਲੈ ਗਿਆ ਦੋ ਚਾਰ ਮਹੀਨੇ ਸਾਂਭ ਕੇ ਕਰਮ ਵਾਲੀ ਨੇ ਏ ਆਈ ਦੇ ਕਾਬਲ ਹੋ ਜਾਣਾ ਜੀ। ਤੇ ਜਿੱਦੇ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ। ਝੋਲੀ ਚੈੱਕ ਕਰ ਲਓ, ਫੋਟ ਨਹੀਂ, ਕੋਈ ਸ਼ਾਂਖ ਨਹੀਂ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਵਾ, ਪੂਰਾ ਟੌਪ ਦਾ ਗੈਪ ਤੇ ਆ, ਬਿੱਥੀ ਤੇ ਲੱਗਿਆ ਵਾ ਜੀ। ਬਾਕੀ ਬੱਚਾ ਚੰਗਾ ਜੀ, ਚੰਗੇ ਮਾਰਕ ਦਾ ਦੁੱਧ ਰਿਕਾਰਡ ਆ ਜੀ ਇਹਦਾ। ਤੇਰਾਂ ਚੌਦਾਂ ਕਿਲੋ ਦੁੱਧ ਬਾਈ ਦੱਸਦਾ ਕਿ ਇਹਦੀ ਮਾਂ ਦਾ ਦਿੱਤਾ ਹੋਇਆ। ਤੇ ਡਿਮਾਂਡ ਜਾਇਜ਼ ਜੀ ਜਿਹੜੇ ਲੈਣੇ ਹੀ ਆ।
ਬਾਈ ਸਾਢੇ ਛੱਬੀ ਹਜ਼ਾਰ ਰੁਪਈਆ ਜੀ ਮੁੱਲ, ਮਾਨ ਤਾਨ ਹੋ ਜਾਊਗਾ ਜੀ।
ਹੋ ਜੂ ਮਾੜਾ ਮੋਟਾ। ਠੀਕ ਆ, ਸਾਢੇ ਛੱਬੀ ਹਜ਼ਾਰ ਰੁਪਇਆ ਬਾਈ ਕਹਿੰਦਾ ਬੱਚੇ ਦਾ ਲੈ ਲਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਫਿਰ ਵੀ ਹੋ ਜਾਊਗਾ ਜੀ। ਕੱਟੀ ਚੰਗੀ ਆ, ਸਾਂਭਣ ਦੇ ਕੰਮ ਦੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।